ਦੀ ਟਿਕਾਣਾ ਵੱਲੋਂ ਪਲੇਟ ਵੀ ਦਿੱਤੀ ਗਈ ਸੀ ਤੇ ਮੈਨੂੰ ਪਰਸਲ ਵੀ ਮਿਲਿਆ ਸੀ ਉਸ ਤੋਂ ਬਾਅਦ ਅਸੀਂ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਦੇ ਵਿੱਚ ਕੇਸ ਰਿਪੋਰਟ ਕੀਤਾ ਉਸ ਤੋਂ ਬਾਅਦ ਉਦੋਂ ਜਿਹੜੀਆਂ ਧਮਕੀਆਂ ਆ ਰਹੀਆਂ ਸੀ ਉਹਨਾਂ ਦੇ ਉੱਤੇ ਕੰਮ ਕਰ ਰਹੇ ਆ ਰਮਨਦੀਪ ਜਿਹੜਾ ਪਟਿਆਲੇ ਦਾ ਰਹਿਣ ਵਾਲਾ ਇਹਨੂੰ ਉਥੋਂ ਫੜਿਆ ਗਿਆ ਔਰ ਇਹਨੇ ਸਾਰਾ ਦਾ ਫੋਨ ਫੋਰੈਂਸਿਕ ਵਗੈਰਾ ਚੱਲ ਰਿਹਾ ਉਹ ਪੇਸ਼ ਕੀਤਾ ਤੋਂ ਪਤਾ ਹੀ ਅਰਮਾਨ ਨੂੰ ਮਿਲਿਆ ਉਹਨਾਂ ਪੁਲਿਸ ਬਾਦ ਸੋ ਬੇਸਿਕਲੀ ਇਹ ਜ਼ਿਆਦਾਤਰ ਗੱਲ ਇਹ ਆਈ ਹੈ ਕੋਈ ਬਹੁਤਾ ਪੜਿਆ ਲਿਖਿਆ ਜਾਂ ਕੋਈ ਉਹ ਜਿਹਾ ਬੰਦਾ ਨਹੀਂ ਉਹ ਕਹਿੰਦਾ ਬਾਕੀ ਵੀ ਕਹਿ ਰਹੇ ਸੀ ਮੈਂ ਕਹਿੰਦਾ ਜੋ ਇਨੀਸ਼ੀਅਲ ਹੈ ਉਹਦੇ ਲੰਬਾ ਰਿਮਾਨ ਨੂੰ ਲਿਆ ਪਰ ਇਹ ਚ ਹੋਰ ਵੀ ਲੋਕ ਅਸੀਂ ਬਾਈ ਇਵਨਿੰਗ ਜਾਂ ਕੱਲ ਤੱਕ ਫੜੇ ਜਾ। ਸਰ ਕਿੰਨੇ ਦਿਨ ਦਾ ਰਿਮਾਂਡ ਹੈ? ਇਹਨੇ ਮੇਲ ਕੀਤੇ ਜਾਂ ਈਮੇਲ ਕਰ ਰਿਹਾ ਸੀ ਘਰੋਂ। ਹਾਂਜੀ ਹਾਂਜੀ ਬਿਲਕੁਲ ਉਹਨੇ ਕੰਫੈਸ ਵੀ ਦਿੱਤਾ ਹੈ ਤੇ ਉਹ ਸਾਡੇ ਕੋਲ ਪ੍ਰੂਫ ਵੀ ਆ। ਅੱਥੇ ਸਰ ਕਿੰਨੇ ਦਿਨ ਦਾ ਰਿਮਾਂਡ ਹੈ ਦਾ? ਠੀਕ ਹੈ ਮੈਂ ਨਾਟ ਵੈਰੀ ਕਲੀਅਰ ਅਬਾਊਟ ਉਹ ਮੋਰ ਸਪੈਸ਼ਲ ਕੀ ਕਹੇ ਹੋਏ ਸੀ। ਮੈਂ ਤਾਂ ਆਮੋਰ ਫੋਕਸਡ ਹਾਂ। ਠੀਕ ਹੈ ਠੀਕ ਹੈ ਥੈਂਕ ਯੂ। ਬਗੜ ਨਹੀਂ ਦਿਓ ਬਸ। ਇਹ ਜੀਪਾ ਹੁਣਾ ਵੱਲੋਂ ਪਲੇਟ ਵੀ ਦਿੱਤੀ ਗਈ ਸੀ ਤੇ ਮੈਂ ਉਹਨੂੰ ਪਰਸਨਲੀ ਵੀ ਮਿਲਿਆ ਸੀ। ਉਸ ਤੋਂ ਬਾਅਦ ਅਸੀਂ ਸਾਈਬਰ ਕ੍ਰਾਈਮ ਪੁਲਿਸ ਸਟੇਸ਼ਨ ਦੇ ਵਿੱਚ ਕੇਸ ਰਿਜਿਸਟਰ ਕੀਤਾ। ਉਸ ਤੋਂ ਬਾਅਦ ਉਹਦੋਂ ਜਿਹੜੀਆਂ ਧਮਕੀਆਂ ਆ ਰਹੀਆਂ ਸੀ ਉਹਦੇ ਉੱਤੇ ਕੰਮ ਕਰ ਰਹੇ ਆ ਰਮਨਦੀਪ ਜਿਹੜਾ ਪਟਿਆਲੇ ਦਾ ਰਹਿਣ ਵਾਲਾ ਇਹਨੂੰ ਉਹ ਫੜਿਆ ਗਿਆ ਔਰ ਇਹਨੇ ਸਾਰਾ ਦਾ ਫੋਨ ਫੋਰੈਂਸਿਕ ਵਗੈਰਾ ਚੱਲ ਰਿਹਾ ਉਹ ਪੇਸ਼ ਕੀਤਾ ਤਾਂ ਪਤਾ ਹੀ ਹੈ ਰਿਮਾਂਡ ਵੀ ਮਿਲਿਆ ਉਹਨੂੰ ਪੁਲਿਸ ਬਾਅਦ ਸੋ ਬੇਸਿਕਲੀ ਇਹ ਜ਼ਿਆਦਾਤਰ ਗੱਲ ਇਹ ਆਈ ਹੈ ਕਿ ਬਹੁਤਾਂ ਪੜਿਆ ਲਿਖਿਆ ਜਾਂ ਕੋਈ ਉਹ ਜਿਹਾ ਬੰਦਾ ਨਹੀਂ ਉਹ ਕਹਿੰਦਾ ਬਾਕੀ ਵੀ ਕਹਿ ਰਹੇ ਸੀ ਮੈਂ ਕਰਤਾ ਜੋ ਇਨੀਸ਼ੀਅਲ ਹੈ ਉਹਦੇ ਲੰਬਾ ਰਿਮਾਂਡ ਹੁਣ ਲਿਆ ਪਰ ਇੱਥੇ ਹੋਰ ਵੀ ਲੋਕ ਅਸੀਂ ਕਰਨਾ ਪਏਗਾ ਨਾ ਨੋਟ ਮੇਰੀ ਕਲੀਅਰ ਬਾਕੀ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਥੈਂਕ ਯੂ ਜੀ ਬਾਕੀ ਮੈਂ ਦੇਵਾਂ ਬਹੁਤ ਬਹੁਤ